ਨੀ ਭੈਣੇ, ਆ ਜਾ ਦੇਖਣ ਚੱਲੀਏ। ਸੇਠ ਟੋਡਰ ਮੱਲ ਦੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ, ਉਹ ਵੀ ਬੱਚੀਆਂ ਦੇ ਨਾਲ ਚਲੀ ਗਈ। ਉਹਨੇ ਜਦ ਜਾ ਕੇ ਦੇਖਿਆ, ਓਹੋ, ਇਹ ਤੇ ਉਹ ਮਾਂ ਏ ਜਿਹਨੇ ਸਾਡੇ ਹਿੰਦੂਆਂ ਦੀਆਂ ਬਹੂਆਂ ਬੇਟੀਆਂ ਵਿਧਵਾ ਹੋਣ ਤੋਂ ਬਚਾ ਲਈਆਂ, ਆਪ ਭਰ ਜਵਾਨੀ ਵਿੱਚ ਵਿਧਵਾ ਹੋ ਗਈ।
ਵਾਹਿਗੁਰੂ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹੈ। ਦੇਖ ਕੇ ਕਰਤਾ ਉਹ ਵੀ ਕੁਝ ਨਹੀਂ ਸਕਦੀ। ਜਦ ਘਰੇ ਗਈ, ਸੇਠ ਟੋਡਰ ਮੱਲ ਨੇ ਪੁੱਛਿਆ ਵੀ ਤੇਰਾ ਮੁਖ ਕਿਉਂ ਉਦਾਸ ਹੈ, ਕੀ ਗੱਲ? ਆਪਣੇ ਪਤੀ ਨੂੰ ਦੱਸਦੀ ਹੈ, ਕਹਿੰਦੀ ਮੇਰੇ ਸਿਰਾਂ ਦੇ ਸਾਈਆਂ, ਮੈਂ ਤੈਨੂੰ ਕੀ ਦੱਸਾਂ, ਅੱਜ ਕੀ ਦੇਖ ਆਈ। ਟੋਡਰ ਮੱਲ ਦੇ ਘਰ ਵਾਲੀ ਕਿਸ਼ਨਾ ਦੇਵੀ ਦੱਸਣ ਲੱਗੀ, ਕਹਿੰਦੀ ਕੀ ਦੱਸਾਂ ਮੈਂ ਸਿਰਾਂ ਦੇ ਸਾਈਆਂ, ਕੀ ਦੱਸਾਂ ਮੈਂ, ਕੀ ਦੱਸਾਂ ਮੈਂ ਸਿਰਾਂ ਦੇ ਆਈ ਅੱਜ ਅੱਖਾਂ ਨਾਲ ਜੋ ਤੱਕ ਕੇ ਤੱਕ ਕੇ ਰੋਂਦੀ ਰਹੀ ਕਾਲਜੇ ਤੇ ਮੈਂ ਹੱਥ ਰੱਖ ਕੇ, ਹੱਥ ਰੱਖ ਕੇ, ਹੱਥ ਰੱਖ ਕੇ।
ਸਾਈਆਂ।
ਸਰਹੰਦ ਚ ਜ਼ੁਲਮ ਜੋ ਹੋਇਆ, ਸਰਹੰਦ ਚ, ਸਰਹੰਦ ਚ ਜ਼ੁਲਮ ਜੋ ਇਹੋ ਜਿਹੀ ਭਾਵੀ ਨਾ ਕਦੇ ਵਰਤੀ ਵਰਤੀ।
ਹੋਇਆ,
ਅੰਬਰਾਂ ਨੇ ਧਾਹਾਂ ਮਾਰੀਆਂ, ਕੰਬੀ
ਧਰਤੀ, ਕੰਬੀ ਧਰਤੀ,
ਕੰਬੀ ਧਰਤੀ। ਜੰਜੂ ਟਿੱਕੇ ਦੀ ਕਰਨ ਲਈ ਰਾਖੀ, ਜੰਜੂ ਟਿੱਕੇ ਦੀ, ਜੰਜੂ ਟਿੱਕੇ ਦੀ ਕਰਨ ਲਈ ਪਿਤਾ ਜੀ ਨੇ ਦਿੱਲੀ ਵੱਲ ਨੂੰ ਘੱਲਿਆ ਘੱਲਿਆ।
ਰਾਖੀ,
ਭਾਵੀ ਦਾ ਚੱਕਰੀ ਉਸ ਤੇ ਫੇਰ ਚੱਲਿਆ,
ਫੇਰ ਚੱਲਿਆ, ਫੇਰ ਚੱਲਿਆ।
ਮਾਂ ਗੁਜਰੀ ਪੁੱਤਰ ਉਹਦੇ ਛੋਟੇ,
ਮਾਂ ਗੁਜਰੀ,
ਮਾਂ ਗੁਜਰੀ ਪੁੱਤਰ
ਉਹਦੇ ਛੋਟੇ,
ਪੱਲੇ ਵਿੱਚ ਦੁੱਖ ਉਹਨਾਂ ਦਾ ਪਾਲਮਾ ਪਾਲਮਾ, ਤਿੰਨੇ ਹੀ ਸ਼ਹੀਦ ਕਰਤੇ
ਪਾਪੀ ਜ਼ਾਲਮਾ, ਪਾਪੀ ਜ਼ਾਲਮਾ, ਪਾਪੀ ਜ਼ਾਲਮਾ।
ਮਾਂ ਗੁਜਰੀ ਪੁੱਤਰੀ ਉਹਦੇ ਛੋਟੇ,
ਮਾਂ ਗੁਜਰੀ,
ਮਾਂ ਗੁਜਰੀ ਪੁੱਤਰੀ ਉਹਦੇ ਕਿਸੇ ਨਾ ਵੰਡਾਏ ਉਹਨਾਂ ਦੇ ਦੁੱਖੜੇ ਦੁੱਖੜੇ।
ਛੋਟੇ,
ਲਾਸ਼ਾਂ ਉੱਤੇ ਕਫਨ ਨਹੀਂ ਜੀ,
ਨੰਗੇ ਮੁਖੜੇ, ਨੰਗੇ ਮੁਖੜੇ, ਨੰਗੇ ਮੁਖੜੇ।
ਪਤੀ ਦੇਵ ਜੀ ਫਰਜ਼ ਹੈ ਆਪਣਾ,
ਪਤੀ ਦੇਵ ਜੀ,
ਪਤੀ ਦੇਵ ਜੀ ਫਰਜ਼ ਹੈ ਦੁੱਖ ਸੁੱਖ ਭਾਵੇਂ ਸਿਰਾਂ ਤੇ ਜਰੀਏ
ਆਪਣਾ, ਜਰੀਏ,
ਹੱਥੀਂ ਸੰਸਕਾਰ ਉਹਨਾਂ ਦਾ ਜੀ ਆਪਾਂ
ਕਰੀਏ, ਆਪਾਂ ਕਰੀਏ, ਆਪਾਂ ਕਰੀਏ।
ਸੰਸਕਾਰ ਦਾ ਸਵਾਲ ਜੋ ਸੁਆਮੀ,
ਸੰਸਕਾਰ ਦਾ
ਕਾਰ ਦਾ ਸਵਾਲ ਜੋ ਹੱਲ ਹੋਊ ਸੁੱਚਾ ਨੰਦ ਦੇ ਨਾਲ ਹੈ,
ਸੁਆਮੀ, ਨਾਲ ਹੈ,
ਤੁਹਾਡੇ ਨਾਲ ਉਹਦੀ ਰਾਜਿਆ ਓਏ ਬੋਲ
ਬੋਲ ਚਾਲ ਹੈ, ਬੋਲ ਚਾਲ ਹੈ, ਬੋਲ ਚਾਲ
ਚਾਲ ਹੈ।
ਕਿਸ਼ਨਾ ਦੇਵੀ ਨੇ ਆਪਣੇ ਪਤੀ ਟੋਡਰ ਮੱਲ ਨੂੰ ਆਖਿਆ, ਕਹਿੰਦੀ ਉਹ ਮੇਰੇ ਸਿਰਾਂ ਦਿਆ ਸਾਈਆਂ, ਉੱਥੇ ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਅੰਗ ਸਾਕ ਨਹੀਂ ਪਹੁੰਚਿਆ, ਕੋਈ ਦੁੱਖਾਂ ਦਾ ਦਰਦੀ ਨਹੀਂ ਪਹੁੰਚਿਆ। ਮਾਂ ਗੁਜਰੀ ਸਾਹਿਬ ਦੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ, ਆਪਣਾ ਸਭ ਕੁਝ ਵਿਕ ਜਾਵੇ, ਕੁਝ ਵੀ ਹੋ ਜਾਵੇ, ਆਪਾਂ ਉਹਨਾਂ ਦਾ ਸੰਸਕਾਰ ਕਰੀਏ। ਟੋਡਰ ਮੱਲ ਕਹਿੰਦਾ, ਕਮਲੀਏ ਆਪਾਂ ਕਿਵੇਂ ਕਰ ਸਕਦੇ ਹਾਂ? ਕਹਿੰਦੀ ਤੁਹਾਡੀ ਸੁੱਚਾ ਨੰਦ ਦੇ ਨਾਲ ਗੱਲਬਾਤ ਹੈ, ਤੁਹਾਡੇ ਕੋਲ ਆਉਂਦਾ ਜਾਂਦਾ, ਉਹ ਵੀ ਹਿੰਦੂ ਹੈ, ਸਰਹੰਦ ਦੇ ਸੂਬੇ ਦਾ ਵਜ਼ੀਰ ਹੈ, ਉਹਦੇ ਨਾਲ ਗੱਲ ਕਰੋ, ਭਾਵੇਂ ਆਪਣੇ ਕੋਲੋਂ ਪੈਸਾ ਧੇਲਾ ਵੀ ਲੱਗ ਜਾਵੇ, ਮਾਇਆ ਵੀ ਲੱਗ ਜਾਵੇ, ਘਰ-ਬਾਰ ਵੀ ਭਾਵੇਂ ਵਿਕ ਜਾਵੇ। ਕਹਿੰਦੀ ਪਤੀ ਦੇਵ ਇਹ ਕਾਰਜ ਆਪਾਂ ਕਰੀਏ। ਪਿਆਰਿਓ, ਟੋਡਰ ਮੱਲ ਜਾ ਕੇ ਸੁੱਚਾ ਨੰਦ ਨੂੰ ਮਿਲਦਾ ਹੈ, ਉਹਦੇ ਨਾਲ ਵਿਚਾਰ ਕਰਦਾ ਬਈ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਤਾ ਜੀ ਤੇ ਉਹਨਾਂ ਦੇ ਬੱਚਿਆਂ ਦਾ ਸੰਸਕਾਰ ਕਰਨਾ ਚਾਹੁੰਦਾ। ਸੁੱਚਾ ਨੰਦ ਨੇ ਜਵਾਬ ਦੇਤਾ ਟੋਡਰ ਮੱਲ ਨੂੰ ਬਈ ਸਰਹੰਦ ਦਾ ਸੂਬਾ ਬੜਾ ਖਿਜਿਆ ਕਿ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਦਸ ਲੱਖ ਮੁਗਲ ਫੌਜ ਦੇ ਅੱਖੀਂ ਘੱਟਾ ਪਾ ਕੇ ਕਿਵੇਂ ਨਿਕਲ ਗਏ, ਬਈ ਉਹਨੇ ਸੰਸਕਾਰ ਕਰਨ ਦੀ ਆਗਿਆ ਨਹੀਂ ਦੇਣੀ। ਟੋਡਰ ਮੱਲ ਕਹਿਣ ਲੱਗਾ ਕੋਈ ਨਹੀਂ, ਆਪਾਂ ਖਰਚਾ ਖੁਰਚਾ ਵੀ ਕਰ ਦਿਆਂਗੇ। ਜਦੋਂ ਖਰਚੇ ਦਾ ਨਾਂ ਲਿਆ, ਸੁੱਚਾ ਨੰਦ ਦਾ ਦਿਮਾਗ ਟੋਡਰ ਮੱਲ ਦੇ ਘਰ ਜਾ ਵੱਜਿਆ ਵੀ ਇਹਦੇ ਕੋਲ ਪੈਸਾ ਬੜਾ, ਔਰੰਗਜ਼ੇਬ ਜਦੋਂ ਇਨਾਮ ਦੇਵੇਗਾ ਦੇਖੀ ਜਾਵੇਗੀ, ਸੂਬੇ ਨੂੰ ਆਖ ਕੇ ਇਹਦੇ ਕੋਲੋਂ ਤਾਂ ਮਾਇਆ ਬਣਾਈਏ। ਸਰਹੰਦ ਦੇ ਸੂਬੇ ਨਾਲ ਵਿਚਾਰ ਕਰਕੇ ਸੁੱਚਾ ਨੰਦ ਨੇ ਟੋਡਰ ਮੱਲ ਨੂੰ ਜਵਾਬ ਦਿੱਤਾ ਬਈ ਸੇਠਾਂ ਨਾਲੇ ਤਾਂ ਤੇਰੇ ਸਤਿਕਾਰ ਦਾ ਪਤਾ ਲੱਗ ਜੂ, ਦੁਨੀਆ ਦੇ ਲੋਕ ਤੇਰੀਆਂ ਗੱਲਾਂ ਕਰਨਗੇ, ਤੈਨੂੰ ਆਗਿਆ ਤਾਂ ਜ਼ਰੂਰ ਮਿਲ ਜੂ ਸੰਸਕਾਰ ਕਰਨ ਦੀ, ਪਰ ਥੋੜਾ ਖਰਚਾ ਲੱਗੇ। ਟੋਡਰ ਮੱਲ ਕਹਿਣ ਲੱਗਾ ਮੈਨੂੰ ਦੱਸੋ, ਮੈਂ ਐਡਾ ਵੱਡਾ ਧਨੀ ਤਾਂ ਹੈ ਨਹੀਂ, ਪਰ ਮੇਰੀ ਸ਼ਰਧ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਸੁੱਚਾ ਨੰਦ ਨੇ ਆਖਿਆ ਟੋਡਰ ਮੱਲ ਨੂੰ, ਤੈਨੂੰ ਤਿੰਨ ਲਾਸ਼ਾਂ ਲਈ ਥਾਂ ਮਿਣ ਕੇ ਦੇ ਦਿਆਂਗੇ, ਪਰ ਸੋਨੇ ਦੀਆਂ ਮੋਹਰਾਂ ਤੂੰ ਉਸ ਜਿੰਨੇ ਥਾਂ ਤੇ ਚਿਣ ਕੇ ਵਿਛਾ ਕੇ ਰੱਖ ਦੇਵੇਂਗਾ, ਤੈਨੂੰ ਜਗ੍ਹਾ ਮਿਲ ਜਾਵੇਗੀ। ਜੇ ਤੂੰ ਸੋਨੇ ਦੀਆਂ ਮੋਹਰਾਂ ਦੇ ਕੇ ਮੁੱਲ ਧਾਰਤਾ ਤੇ ਦੁਨੀਆ ਦੇ ਲੋਕ ਤੈਨੂੰ ਯਾਦ ਕਰਨਗੇ। ਸੁੱਚਾ ਨੰਦ ਨੂੰ ਤੇ ਐ ਆ ਮੈਨੂੰ ਮਾਇਆ ਬੜੀ। ਟੋਡਰ ਮੱਲ ਨੇ ਮਾਇਆ ਦੇਣੀ, ਮੋਹਰਾਂ ਦੇਣੀਆਂ ਪ੍ਰਵਾਨ ਕਰ ਲਈਆਂ, ਘਰ ਚਲਾ ਗਿਆ। ਘਰੇ ਜਾ ਕੇ ਉਹਨੇ ਘਰ ਵਾਲੀ ਨਹੀਂ ਵਿਚਾਰ ਕਰਨੀ ਸੀ। ਕਹਿੰਦਾ ਭਗਵਾਨ ਨੇ ਗੱਲ ਬਣੀ ਆ, ਸੰਸਕਾਰ ਕਰਨ ਦੀ ਆਗਿਆ ਤਾਂ ਮਿਲ ਜੂ, ਪਰ ਸੋਨੇ ਦੀਆਂ ਮੋਹਰਾਂ ਵਿਛਾਉਣੀਆਂ ਪੈਣ। ਟੋਡਰ ਮੱਲ ਦੇ ਘਰ ਵਾਲੀ ਕਿਸ਼ਨਾ ਦੇਵੀ ਕਹਿਣ ਲੱਗੀ, ਮੈਂ ਦਿੰਨੀ ਆ ਤੈਨੂੰ ਮੋਹਰਾਂ ਸੋਨੇ ਦੀਆਂ, ਭਾਵੇਂ ਕੁਝ ਵੀ ਨਾ ਬਚੇ, ਸਭ ਕੁਝ ਵਿਕ ਜਾਵੇ। ਟੋਡਰ ਮੱਲ ਨੇ ਪਿਆਰਿਓ ਸੋਨੇ ਦੀਆਂ ਮੋਹਰਾਂ ਦਾ ਪ੍ਰਬੰਧ ਕਰਿਆ, ਆਪਣੇ ਘਰ ਤੋਂ ਕਚਹਿਰੀ ਵੱਲ ਨੂੰ ਤੁਰਿਆ ਜਾਂਦਾ, ਲਾਸ਼ਾਂ ਚੌਂਕ 'ਚ ਹੀ ਪਈਆਂ ਬਿਨਾਂ ਕਫਨਾਂ ਤੋਂ, ਕੋਈ ਵਾਲੀ ਵਾਰਸ ਨਹੀਂ, ਨਾ ਕੋਈ ਅੰਗ ਸਾਕ ਪਹੁੰਚਿਆ। ਟੋਡਰ ਮੱਲ ਮੋਹਰਾਂ ਦਾ ਪ੍ਰਬੰਧ ਕਰ ਲਿਆ, ਆਪ ਦੇ ਘਰੋਂ ਕਚਹਿਰੀ ਵੱਲ ਨੂੰ ਤੁਰਿਆ ਜਾਂਦਾ, ਨਾਲੇ ਤੁਰਿਆ ਜਾਂਦਾ ਨਾਲੇ ਸੋਚਦਾ ਜਾਂਦਾ। ਉਹਨੇ ਘਰਦਿਆਂ ਨਾਲ ਵਿਚਾਰਾਂ ਕਰਕੇ ਮੋਹਰਾਂ ਥੈਲੇ ਪਾਈਆਂ ਨੇ। ਘਰਦਿਆਂ ਨਾਲ ਵਿਚਾਰਾਂ ਕਰਕੇ ਮੋਹਰਾਂ ਥੈਲੇ ਪਾਈਆਂ ਨੇ। ਲਾਸ਼ਾਂ ਦਾਦੀ ਪੋਤਰਿਆਂ ਦੀਆਂ ਅੱਖੀਆਂ ਮੂਹਰੇ ਆਈਆਂ ਨੇ। ਮੋਹਰਾਂ ਦੀ ਥੈਲੀ ਲੈ ਕੇ ਤੁਰਿਆ ਜਾਂਦਾ ਤੇ ਨਾਲੇ ਸੋਚਦਾ ਜਾਂਦਾ, ਉਹ ਮਨਾ ਬਿਨਾਂ ਸ਼ੇਰ ਖਾਂ ਤੋਂ ਜਿਨ੍ਹਾਂ ਦੀ ਕੀਤੀ ਕਿਸ ਸਿਫਾਰਸ਼ ਨਾ। ਉਹ ਮੁਸਲਮਾਨ ਵੀਰ ਮਲੇਰਕੋਟਲੇ ਦੇ ਰਹਿਣ ਵਾਲਾ ਸ਼ੇਰ ਮੁਹੰਮਦ ਖਾਨ, ਉਹ ਤੋਂ ਬਿਨਾਂ ਕਿਸੇ ਨੇ ਸਿਫਾਰਸ਼ ਵੀ ਨਹੀਂ ਕੀਤੀ। ਬਿਨਾਂ ਸ਼ੇਰ ਖਾਂ ਤੋਂ ਜਿਨ੍ਹਾਂ ਦੀ ਕੀਤੀ ਕਿਸੇ
ਸਿਫਾਰਸ਼ ਨਾ,
ਪਏ ਧਰਤ ਤੇ ਕਰੀ ਵਿਛਾਉਣਾ ਕੋਈ ਵਾਲੀ ਵਾਰਸ ਨਾ। ਉਹ ਟੱਬਰ ਦਾ ਜੀ ਕੋਈ ਵੀ ਨਾ, ਟੱਬਰ ਦਾ ਜੀ
ਕੋਈ ਵੀ ਨਾ
ਅੰਤਮ ਦਰਸ਼ਨ
ਕਰ ਲੈਂਦੇ,
ਮਾਤ ਪਿਤਾ ਵੀ ਕੋਲੇ ਨਹੀਂ ਐ, ਠੰਡੇ
ਹੋ ਕੇ ਭਰ ਲੈਂਦੇ।
ਉਹ ਮਾਤ ਪਿਤਾ ਵੀ
ਕੋਲੇ ਨਹੀਂ ਐ,
ਠੰਡੇ ਹੋ ਕੇ ਭਰ ਲੈਂਦੇ। ਟੋਡਰ ਮੱਲ ਪਿਆਰਿਓ ਨਾਲੇ ਤੁਰਿਆ ਜਾਂਦਾ, ਨਾਲੇ ਸੋਚਦਾ ਜਾਂਦਾ, ਮਨਾ ਅੱਜ ਟੱਬਰ ਦਾ ਕੋਈ ਜੀ ਵੀ ਕੋਲ ਨਹੀਂ। ਕੀ ਭਾਵੀ ਨੇ ਮਾਰਿਆ ਲੋੜਾ, ਕੀ ਭਾਵੀ ਨੇ ਮਾਰਿਆ ਉਹ ਕਿਸੇ ਨਾਲ ਵੀ ਹੋਈ
ਲੋੜਾ, ਨਾ।
ਚਿਖਾ ਚਿਣਨ ਦੀ ਖਾਤਰ ਵੀ ਅੱਜ ਸੰਗੀ ਸਾਥੀ ਉਹ ਚਿਖਾ ਚਿਣਨ ਦੀ
ਕੋਈ ਨਾ, ਖਾਤਰ ਵੀ ਅੱਜ
ਸੰਗੀ ਸਾਥੀ ਕੋਈ ਨਾ। ਵੱਡੇ ਵੀਰ ਵੀ ਕੋਲੇ ਨਹੀਂ ਐ, ਵੱਡੇ ਵੀਰ ਵੀ
ਕੋਲੇ ਨਹੀਂ,
ਉਹ ਆਪਣਾ ਫਰਜ਼ ਨਿਭਾ ਦਿੰਦੇ। ਦਾਦੀ ਦੀ ਤੇ ਵੀਰਾਂ ਦੀ ਅੱਜ ਚਿਖਾ ਨੂੰ
ਤੀਲੀ ਲਾ ਦਿੰਦੇ।
ਉਹ ਦਾਦੀ ਦੀ ਤੇ ਵੀਰਾਂ ਚਿਖਾ ਨੂੰ
ਦੀ ਅੱਜ ਤੀਲੀ ਲਾ ਦਿੰਦੇ।
ਦਿਲ ਨਾਲ ਗੱਲਾਂ ਕਰਦਾ ਜਾਂਦਾ, ਸੇਵਕ ਕਲਗੀ ਧਰਦਾ ਜੋ। ਦਿਲ ਨਾਲ ਗੱਲਾਂ ਕਰਦਾ ਜਾਂਦਾ, ਸੇਵਕ ਕਲਗੀ
ਧਰਦਾ ਜੋ।
ਤੁਰਿਆ ਜਾਂਦਾ, ਪੂੰਝੇ ਅੱਖੀਆਂ ਹੌਕੇ ਜਾਂਦਾ ਭਰਦਾ। ਟੋਡਰ ਮੱਲ ਇਹ ਸੋਚ ਸੋਚਦਾ, ਟੋਡਰ ਮੱਲ ਇਹ
ਸੋਚ ਸੋਚਦਾ,
ਸੁੱਚਾ ਨੰਦ ਕੋਲੇ ਆਇਆ ਹੈ। ਲਓ ਵਜ਼ੀਰ ਸਾਹਿਬ ਆ ਮੋਹਰਾਂ ਥੈਲਾ ਉਸ ਦਿਖਾਇਆ ਲਓ ਵਜ਼ੀਰ ਸਾਹਿਬ ਆ ਥੈਲਾ ਉਸ ਦਿਖਾਇਆ ਹੈ।
ਹੈ। ਮੋਹਰਾਂ
ਟੋਡਰ ਮੱਲ ਨੇ ਸੁੱਚਾ ਨੰਦ ਨੂੰ ਮੋਹਰਾਂ ਦਾ ਥੈਲਾ ਜਾ ਦਿਖਾਇਆ। ਕਹਿੰਦਾ, ਲਓ ਵਜ਼ੀਰ ਸਾਹਿਬ ਜੀ, ਆ ਮੈਂ ਮੋਹਰਾਂ ਦਾ ਪ੍ਰਬੰਧ ਕਰ ਲਿਆ। ਤੇ ਸੁੱਚਾ ਨੰਦ ਕਹਿੰਦਾ, ਬਈ ਤੇਰੇ ਨਾਲ ਮੋਹਰਾਂ ਗਿਣਨ ਦੀ ਗੱਲ ਨਹੀਂ ਹੋਈ। ਟੋਡਰ ਮੱਲ ਕਹਿਣ ਲੱਗਾ, ਫਿਰ ਮੈਨੂੰ ਦੱਸੋ ਮੈਂ ਕਿੱਥੇ ਮੋਹਰਾਂ ਚੜਾ?
ਪਿਆਰਿਓ, ਜਿੱਥੇ ਲਾਸ਼ਾਂ ਪਈਆਂ ਸੀ ਉੱਥੋਂ ਦੋ ਡੇਢ ਕਿਲੋਮੀਟਰ ਲੈ ਗਿਆ, ਜਿੱਥੇ ਜੋਤੀ ਸਰੂਪ ਸਾਹਿਬ ਗੁਰਦੁਆਰਾ, ਜਿੱਥੇ ਕਾਹ ਕਾਨੇ ਜੰਗਲ ਬੀਆਬਾਨ, ਜਿੱਥੇ ਦਿਨੇ ਵੀ ਡਰਦਾ ਕੋਈ ਨਹੀਂ ਜਾਂਦਾ। ਸੁੱਚਾ ਨੰਦ ਟੋਡਰ ਮੱਲ ਨੂੰ ਉੱਥੇ ਲੈ ਗਿਆ ਬਈ ਇੱਥੇ ਕਾਹ ਕਾਨੇ ਥਾਂ ਸਾਫ਼ ਕਰਦੇ ਤੇ ਮੋਹਰਾਂ ਚਿਣ ਦੇ, ਜਿੰਨੀ ਧਰਤੀ ਤੇ ਮੋਹਰਾਂ ਚਿਣ ਦੇਗਾ ਤੈਨੂੰ ਓਨੀ ਜਗ੍ਹਾ ਮਿਲ ਜੂ। ਸੇਠ ਟੋਡਰ ਮੱਲ ਕਦੇ ਮਿੱਟੀ ਘੱਟੇ ਦਾ ਕੰਮ ਨਹੀਂ ਕਰਿਆ, ਧਰਤੀ ਨੂੰ ਸਾਫ਼ ਕਰਿਆ, ਵਧੀਆ ਬਣਾ ਕੇ ਫਿਰ ਥੈਲੇ ਵਿੱਚੋਂ ਕੱਢ ਕੇ ਚਿਣੀਆਂ ਧਰਤੀ ਤੇ ਫਿਰ ਮੋਹਰਾਂ ਨੇ। ਥੈਲੇ ਵਿੱਚੋਂ ਕੱਢ ਕੇ ਚਿਣੀਆਂ ਧਰਤੀ ਤੇ ਫਿਰ
ਮੋਹਰਾਂ ਨੇ।
ਫਿਰ ਵੀ ਸਬਰ ਨਹੀਂ ਐ ਕਰਿਆ ਜ਼ਾਲਮ ਆਦਮ ਖੋਰਾਂ ਨੇ। ਉਹ ਧਰਤੀ ਉੱਤੇ ਚਿਣੀਆਂ ਮੋਹਰਾਂ, ਧਰਤੀ ਉੱਤੇ
ਚਿਣੀਆਂ ਮੋਹਰਾਂ
ਸੂਬਿਆ ਠੁਕਰਾਈਆਂ
ਨੇ।
ਖੜਮੇ ਲੋਟ ਕਿਹਾ ਸੀ ਤੈਨੂੰ ਇਹ ਤਾਂ ਕਿਵੇਂ
ਵਸਾਈਆਂ ਨੇ।
ਉਹ ਖੜਮੇ ਲੋਟ
ਕਿਹਾ ਸੀ ਤੈਨੂੰ ਇਹ ਤਾਂ ਕਿਵੇਂ ਵਸਾਈਆਂ ਨੇ।
ਜਦ ਟੋਡਰ ਮੱਲ ਨੇ ਮੋਹਰਾਂ ਚਿਣਤੀਆਂ, ਸੁੱਚਾ ਨੰਦ ਨੂੰ ਕਹਿੰਦਾ, ਲਓ ਵਜ਼ੀਰ ਸਾਹਿਬ, ਆ ਵੇਖ ਲਓ ਮੋਹਰਾਂ, ਪ੍ਰਵਾਨ ਕਰੋ। ਜਦੋਂ ਜਾ ਕੇ ਦੇਖਿਆ ਉਹ ਪੈਵੇਂ ਲੋਟ ਪਾਈਆਂ। ਸੁੱਚਾ ਨੰਦ ਨੇ ਜਾ ਸੂਬੇ ਨੂੰ ਉਕਸਾਇਆ ਬਈ ਉਹਨੂੰ ਕਹਿ ਖੜਮੇ ਲੋਟ ਕਰ, ਜ਼ਿਆਦੇ ਲੱਗਣਗੀਆਂ। ਟੋਡਰ ਮੱਲ ਨੇ ਜਾ ਜੁੱਤੀ ਨਾਲ ਮੋਹਰਾਂ ਠੁਕਰਾਤੀਆਂ। ਕਹਿੰਦਾ ਤੈਨੂੰ ਇਉਂ ਕਿਹਨੇ ਆਖਿਆ ਸੀ ਪਾਉਣ ਨੂੰ, ਇਹਨਾਂ ਨੂੰ ਖੜਮੇ ਲੋਟ ਕਰ, ਨਹੀਂ ਤਾਂ ਇਹ ਵੀ ਲੈ ਜਾ ਚੁੱਕ ਕੇ ਘਰ ਨੂੰ, ਕੀ ਲੋੜ ਸੀ ਐਡਾ ਕੰਮ ਕਰ। ਇਹ ਵੀ ਆਪਣੇ ਘਰ ਨੂੰ ਲੈ ਜਾ, ਇਹ ਵੀ ਆਪਣੇ ਜਾਂ ਫਿਰ ਹੋਰ ਲਿਆ
ਘਰ ਨੂੰ ਲੈ ਜਾ, ਸੇਠਾ।
ਪੂਰਾ ਮੁੱਲ ਦਿੱਤੇ ਬਿਨ ਤੂੰ ਨੀ, ਪੂਰਾ ਮੁੱਲ ਦਿੱਤੇ ਬਿਨ ਸਕਦਾ ਚਿਖਾ ਬਣਾ ਸੇਠਾ।
ਤੂੰ ਵੀ
ਜੋਰਾ ਸਿੰਘਾ ਟੁੱਟ ਗਿਆ ਦਿਲ, ਨੈਣਾਂ ਵਿੱਚ ਜਲ ਭਰਿਆ ਆਇਆ। ਜੋਰਾ ਸਿੰਘਾ ਟੁੱਟ ਗਿਆ ਦਿਲ, ਨੈਣਾਂ ਵਿੱਚ ਜਲ
ਭਰਿਆ ਆਇਆ।
ਟੋਡਰ ਮੱਲ ਰਸੂਲਪੁਰੀ ਮੁੜ ਹੋਂਕੇ
ਲੈਂਦਾ ਘਰ ਆਇਆ।
ਟੋਡਰ ਮੱਲ
ਰਸੂਲਪੁਰੀ ਮੁੜ ਹੋਂਕੇ ਲੈਂਦਾ ਘਰ
ਘਰ ਆਇਆ। ਹੋ। ਜੁੱਤੀ ਨਾਲ ਸੂਬੇ ਨੇ ਮੋਹਰਾਂ ਠੁਕਰਾਤੀਆਂ। ਕੀ ਲੋੜ ਏਡਾ ਕੰਮ ਕਰਨ ਦੀ, ਇਹ ਵੀ ਲੈ ਜਾ ਆਪਦੇ ਘਰ ਨੂੰ। ਮੋਹਰਾਂ ਖੜਮੇ ਲੋਟ ਕਰ। ਉਸੇ ਤਰ੍ਹਾਂ ਮੋਹਰਾਂ ਚੁੱਕੀਆਂ, ਥੈਲੇ 'ਚ ਪਾ ਲੀਆਂ, ਘਰੇ ਲੈ ਗਿਆ।